ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਕਿ ਅੱਜ ਵਾਰਡ ਨੰਬਰ ਗਿਆਰਾਂ ਦੇ ਜਿਹੜੇ ਯੂਥ ਆਗੂ ਨੌਜਵਾਨ ਜਿਹੜੇ ਕਿ ਸਵੇਰੇ ਸਵੇਰੇ ਸਫਾਈ ਕਰਦੇ ਨਜ਼ਰ ਆ ਰਹੇ ਨੇ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਮੈਂ ਸਾਂਝੀ ਕਰ ਦੇਵਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਕਿ ਅੱਜ ਵਾਰਡ ਨੰਬਰ ਗਿਆਰਾਂ ਦੇ ਜਿਹੜੇ ਇਹ ਯੂਥ ਹੈ, ਜਿਹੜੇ ਨੌਜਵਾਨ ਨੇ, ਜਿਹੜੇ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਕਿ ਅੱਜ ਗਲੀ ਸਾਫ਼ ਸਫਾਈ ਦਾ ਜਿਹੜਾ ਅ, ਕੀਤਾ ਜਾ ਰਿਹਾ। ਸੋ ਮੈਂ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦੇਵਾਂ ਕਿ ਸਾਹਨੇਵਾਲ ਯੂਥ ਟਰਸਟ ਜਿਹੜੀ ਇਹਨਾਂ ਨੇ ਇੱਕ ਅ, ਬਣਾਈ ਹੈ, ਜਿਸ ਦੇ ਵਿੱਚ ਮੈਂਬਰ ਅ, ਜੋੜੇ ਗਏ ਨੇ ਔਰ ਜਿਹੜਾ ਕਿ ਇਹਨਾਂ ਨੇ ਇੱਕ ਉਪਰਾਲਾ ਕੀਤਾ ਗਿਆ ਕਿ ਜੋ ਗਲੀ ਦਾ ਸਾਫ਼ ਸਫਾਈ ਦਾ, ਇਸ ਦੇ ਨਾਲ ਨਾਲ ਗਲੀ ਵਾਰਡ ਨੰਬਰ ਗਿਆਰਾਂ ਨੂੰ ਸਵਸਥ ਔਰ ਸਾਫ਼ ਸੁਥਰਾ ਜਿਹੜਾ ਬਣਾਉਣਾ ਵਾ। ਜਿਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਇਹਨਾਂ ਵੱਲੋਂ ਕੀਤੇ ਗਏ ਨੇ, ਇਸ ਦੇ ਨਾਲ ਨਾਲ ਗਲੀ ਦੇ ਵਿੱਚ ਜਿਹੜੇ ਕਿ ਫੁੱਲ ਬੂਟੇ ਵੀ ਲਗਾਉਣੇ ਆ ਔਰ ਵਧੀਆ ਜਿਹੜੀ ਸ਼ਾਨਦਾਰ ਦਿੱਖ ਦਿਖਾਉਣੀ ਹੈ, ਜੋ ਕਿ ਵਾਰਡ ਨੰਬਰ ਗਿਆਰਾਂ ਦੇ ਵਿੱਚ ਕਿ ਦੇਖਣ ਦੇ ਵਿੱਚ ਵਧੀਆ ਲੱਗੇ, ਸਾਫ਼ ਸੁਥਰਾ ਵਾਰਡ ਔਰ ਸਵਸਥ ਵਾਰਡ, ਇਸ ਦਾ ਜਿਹੜਾ ਇਹ ਮੁਹਿੰਮ ਹੈ ਜਿਹੜੀ ਇਹਨਾਂ ਨੇ ਅੱਜ ਚਾਲੂ ਕੀਤੀ ਹੈ। ਸੋ ਇਸ ਦੇ ਨਾਲ ਨਾਲ ਵਾਰਡ ਵਾਸੀਆਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਅੱਜ ਜਿਹੜੀ ਇਹ ਗਲੀ ਦੇ ਵਿੱਚ ਇਹਨੂੰ ਕਾਫੀ ਸਹਿਯੋਗ ਮਿਲਿਆ। ਸੋ ਇਸ ਦੇ ਨਾਲ ਵਾਰਡ ਵਾਸੀਆਂ ਨੂੰ ਵੀ ਪੂਰਾ ਅ, ਅਪੀਲ ਕਰਦੇ ਹਾਂ ਕਿ ਇਸ ਵਿੱਚ ਜਿਹੜਾ ਆਪਣਾ ਸਹਿਯੋਗ ਦਿਓ, ਇਸ ਦੇ ਵਿੱਚ ਆਪਣਾ ਸਹਿਯੋਗ ਦੇ ਕੇ ਅ, ਜਿਹੜਾ ਕਿ ਅਸੀਂ ਆਪਣੇ ਵਾਰਡ ਨੂੰ ਸਾਫ਼ ਸੁਥਰਾ ਸਵਸਥ ਵਾਰਡ ਜਿਹੜਾ ਬਣਾ ਪਾਈਏ। ਸੋ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ, ਇਸ ਦੇ ਨਾਲ ਮ- ਮੌਜੂਦ ਮੈਂਬਰ ਨੇ। ਅ, ਸੋ ਆਓ ਕਰਦੇ ਹਾਂ ਗੱਲਬਾਤ। ਤੁਹਾਨੂੰ ਜਿਹੜੀ ਅੱਜ ਤਾਂ ਅ, ਸਾਰੇ ਨੌਜਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਫੌਜੀ, ਪ੍ਰਧਾਨ ਗਿਆਰਾਂ ਨੰਬਰ ਵਾਰਡ ਵਿੱਚ ਸਾਹਨੇਵਾਲ ਯੂਥ ਕਲੱਬ ਟਰਸਟ ਵੱਲੋਂ ਚੁਣਿਆ ਗਿਆ। ਮੈਂ ਮੁਹੱਲੇ ਵਿੱਚ, ਹਰ ਇੱਕ ਮੁਹੱਲੇ ਵਿੱਚ ਜਾ ਜਾ ਕੇ ਅਸੀਂ ਗਲੀਆਂ ਦੀ ਸਫਾਈ ਕਰਨ ਵਾਸਤੇ, ਸਵੱਛ ਅਭਿਆਨ ਨੂੰ ਚਲਾਉਣ ਵਾਸਤੇ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਕਿ ਲੋਕਾਂ ਵਿੱਚ ਵਧੀਆ ਜਾਗਰੂਕ ਆਵੇ ਔਰ ਮੁਹੱਲੇ ਦਾ ਸਾਫ ਸਫਾਈ ਸਾਫ ਸਫਾਈ ਰਹੇ, ਤਾਂ ਕਿ ਕੀੜੇ ਪਤੰਗਿਆਂ ਤੋਂ ਬੱਚੇ ਵੀ ਬਚ ਸਕਣ। ਮੁਹੱਲੇ ਦੇ ਵਿੱਚ ਵਧੀਆ ਆਕਸੀਜਨ ਵਗੈਰਾ ਵਾਸਤੇ ਅਸੀਂ ਪੌਦਿਆਂ ਦਾ ਵੀ ਪ੍ਰਬੰਧ ਕਰ ਰਹੇ ਹਾਂ। ਹੋਰ ਸਾਡੇ ਨਾਲ ਬੰਟੀ ਜੀ, ਸੋਨੂ ਜੀ, ਬਾਕੀ ਪ੍ਰੀਤ ਜੀ, ਹੋਰ ਕਈ ਸਾਥੀ ਸਾਡੇ ਨਾਲ ਜੁੜੇ ਹੋਏ ਨੇ, ਤਾਂ ਕਿ ਅਸੀਂ ਹਰ ਇੱਕ ਮੁਹੱਲੇ ਦੇ ਵਿੱਚ ਜਾ ਕੇ ਸਾਫ ਸਫਾਈ ਦੇ ਅਭਿਆਨ ਦੇ ਨਾਲ ਹੀ ਸ਼ੁਰੂ ਕੀਤਾ ਇਹ ਕੰਮ, ਤਾਂ ਕਿ ਅਸੀਂ ਲੋਕਾਂ ਅੱਗੇ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੇ ਨਾਲ ਵੱਧ ਤੋਂ ਵੱਧ ਜੁੜਨ ਦੀ ਕੋਸ਼ਿਸ਼ ਕਰਨ।
ਹੂੰ। ਹੋਰ ਵੀ ਕਿਸ ਤਰ੍ਹਾਂ ਦੇ, ਜਿਸ ਤਰ੍ਹਾਂ ਵੀ ਫੁੱਲ ਬੂਟੇ ਲਗਾਉਣ ਦੀ ਗੱਲਬਾਤ ਕੀਤੀ ਗਈ ਤੁਸੀਂ, ਤਾਂ ਕਿਸ ਤਰ੍ਹਾਂ ਦੇ ਜਿਹੜੇ ਹੋਣਗੇ?
ਫੁੱਲ ਬੂਟੇ ਅਸੀਂ ਜੀ ਜਿਵੇਂ ਪੇੜ ਹੋ ਗਏ, ਡੇਕਾਂ ਹੋ ਗਈਆਂ ਨੇ ਔਰ ਟਾਹਲੀਆਂ ਹੋ ਗਈਆਂ ਨੇ, ਜਾਂ ਕੋਈ ਹੋਰ ਵਧੀਆ ਪੌਦੇ ਜਿਵੇਂ ਆਮ ਘਰਾਂ 'ਚ ਲਾਉਂਦੇ ਆ ਲੋਕ, ਇੱਕ ਫੁਲਵਾੜੀ ਦੀ ਤਰ੍ਹਾਂ ਅਸੀਂ ਵਧੀਆ ਲਾਵਾਂਗੇ, ਤਾਂ ਕਿ ਹਰ ਇੱਕ ਬੰਦੇ ਨੂੰ ਆਕਸੀਜਨ ਮਿਲੇ ਉਹਦੇ ਵਿੱਚ ਔਰ ਗਲੀਆਂ ਵਧੀਆ ਸਾਫ ਸੁਥਰੀਆਂ ਲੱਗਣ। ਇਸ ਕਰਕੇ ਅਸੀਂ ਇਹ ਉਪਰਾਲਾ ਚੱਕਿਆ ਹੈ ਜੀ।
ਅੱਜ ਪਹਿਲੇ ਦਿਨ ਹੈ ਜੀ ਆਪਣਾ ਇਹ?
ਅੱਜ ਸਾਡਾ ਜੀ ਫਸਟ ਦਿਨ ਆ ਜੀ ਇਹ। ਅਸੀਂ ਅਸੀਂ ਇਹ ਅੱਜ ਫਸਟ ਦਿਨ ਸ਼ੁਰੂ ਕੀਤਾ ਹੈ ਕੰਮ ਪਰਮਾਤਮਾ ਦਾ ਨਾਂ ਲੈ ਕੇ, ਤਾਂ ਕਿ ਪਰਮਾਤਮਾ ਚੜ੍ਹਦੀ ਕਲਾ ਰੱਖੇ। ਸਾਥ ਹੀ ਨਾਲ ਹੀ ਮੁਹੱਲੇ ਵਾਲੇ ਸਾਡਾ ਸਾਥ ਸਹਿਯੋਗ ਦੇ ਰਹੇ ਨੇ। ਬਾਕੀ ਇਹ ਅਸੀਂ ਬੰਟੀ ਸੋਫੇ ਵਾਲੇ ਆ ਜਿਹੜੇ, ਉਹਨਾਂ ਦੀ ਗਲੀ ਤੋਂ ਸ਼ੁਰੂ ਕੀਤਾ ਕੰਮ ਇਹ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੀ ਸੰਗਤ ਸਾਡੇ ਨਾਲ ਜੁੜੀ ਆ। ਕੋਸ਼ਿਸ਼ ਕਰ ਕਰਦੇ ਹਾਂ ਕਿ ਨਾਲ ਸੰਗਤ ਸਾਡੇ ਨਾਲ ਹੋਰ ਸਹਿਯੋਗ ਦੇਵੇ।
ਇਹ ਹਰ ਹਫਤੇ ਮਤਲਬ ਕਿਹੜਾ ਟਾਈਮ ਰੱਖਿਆ ਜੀ?
ਅਸੀਂ ਜੀ ਅਸੀਂ ਹੁਣ ਪਹਿਲਾਂ ਤਾਂ ਅਸੀਂ ਰੱਖਿਆ ਸੀਗਾ ਵੀ ਹਰ ਹਫ਼ਤੇ 'ਚ ਹਰ ਦਿਨ ਸੁਬਾਹ ਮਾਰਨਿੰਗ ਟਾਈਮ ਪੰਜ ਵਜੇ ਤੋਂ ਸੱਤ ਵਜੇ ਦਾ ਟਾਈਮ ਰੱਖਿਆ ਸੀ। ਅਸੀਂ ਇਸ ਕਰਕੇ ਚੇਂਜ ਕਰ ਰਹੇ ਹਾਂ, ਹਰ ਸੰਡੇ ਰੱਖਾਂਗੇ ਜੀ, ਤਾਂ ਕਿ ਹਰ ਸੰਡੇ ਮੁਹੱਲੇ ਦੇ ਵਿੱਚ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਛੁੱਟੀ ਹੁੰਦੀ ਆ, ਛੁੱਟੀ ਦੇ ਦੌਰਾਨ ਉਹ ਵੱਧ ਤੋਂ ਵੱਧ ਸਹਿਯੋਗ ਦੇਣਗੇ ਸਾਡਾ, ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਗਲੀਆਂ ਦੇ ਵਿੱਚ ਜਿਹੜਾ ਵੀ ਗੰਦ ਪਿੱਲ ਪਿਆ ਵਾ ਜਾਂ ਕੋਈ ਵੀ ਇੱਦਾਂ ਦਾ ਹੈਗਾ ਵਾ, ਉਹਨੂੰ ਅਸੀਂ ਸਾਫ਼ ਸਫਾਈ ਕਰਕੇ ਮੁਹੱਲੇ ਨੂੰ ਵਧੀਆ ਸਵਸਥ ਬਣਾਉਣ ਦੇ ਚੱਕਰ 'ਚ ਅਸੀਂ ਆਪਣਾ ਸਹਿਯੋਗ ਦੇ ਰਹੇ ਹਾਂ। ਨਾਲ ਹੀ ਮੁਹੱਲੇ ਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਜੀ।
ਹਾਂਜੀ, ਸਾਹਨੇਵਾਲ ਯੂਥ ਟਰਸਟ ਵੱਲੋਂ ਮੈਂ ਵੀ ਨਾਲ ਜੁੜਿਆ ਹੋਇਆ ਜੀ।
ਹੂੰ ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਗਿਆ ਜੀ ਅੱਜ?
ਅਤੇ ਇਹ ਉਪਰਾਲਾ ਅੱਜ ਸਾਡੇ ਠੇਕੇਦਾਰ ਕਲੋਨੀ ਵੱਜਦੀ ਹੈ ਜੀ ਇੱਧਰ ਗਿਆਰਾਂ ਨੰਬਰ ਵਾਰਡ ਦੀ, ਅਤੇ ਉਸ ਤੋਂ ਪਹਿਲੀ ਗਲੀ ਸੀ ਅੱਜ, ਪਹਿਲੀ ਗਲੀ ਅਸੀਂ ਸਾਰੀ ਸਾਫ਼ ਸਫਾਈ ਕੀਤੀ ਅੱਜ, ਸਾਨੂੰ ਬਹੁਤ ਵਧੀਆ ਲੱਗਿਆ।
ਹੂੰ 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 ਜੀ
ਅਸੀਂ ਸਵੇਰੇ ਪੰਜ ਵਜੇ ਦੇ ਲੱਗੇ ਹੋਏ ਹਾਂ ਅਤੇ ਆਹ ਹੁਣ ਮੇਰੇ ਖਿਆਲ ਸੱਤ ਵੱਜਣ ਵਾਲੇ ਹੋ ਗਏ ਆ, ਅਤੇ ਸਾਨੂੰ ਬਹੁਤ ਵਧੀਆ ਲੱਗਿਆ ਉਹਦੇ ਨਾਲ ਤਾਂ।
ਹੂੰ ਹੂੰ ਇਹ ਮਤਲਬ ਜਿਹੜੀ ਸੇ ਇਹ ਸੇਵਾਵਾਂ ਜਿਹੜੀਆਂ ਤੁਸੀਂ ਨਿਭਾ ਰਹੇ ਹੋ ਅੱਜ, ਮਤਲਬ ਨਿਰਪੱਖ ਔਰ ਨਿਰਪੱਖ ਜਿਹੜੀਆਂ ਸੇਵਾਵਾਂ ਨੇ ਜੀ।
ਹਾਂਜੀ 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 ਇਹ ਰੈਗੂਲਰ ਚੱਲੂਗਾ ਸਾਡਾ ਹੁਣ ਕੰਮ ਜਿਹੜਾ ਸ਼ੁਰੂ ਕੀਤਾ ਅਸੀਂ, ਅਤੇ ਵਾਰਡ ਨੂੰ ਸਾਰਾ ਸਾਫ਼ ਸੁਥਰਾ ਬਣਾਉਣ ਲਈ।
ਹੂੰ
ਅਤੇ ਸਾਡੇ ਨਾਲ ਜਿਹੜੇ ਗਲੀ ਦੇ ਮੈਂਬਰ ਸੀ ਸਾਰੇ ਸਾਡੇ ਨਾਲ ਲੱਗ ਕੇ ਉਹਨਾਂ ਨੇ ਸੇਵਾ ਕੀਤੀ ਆ ਅਤੇ ਬਹੁਤ ਸੋਹਣਾ ਲੱਗਿਆ। ਦੇਖੋ ਤੁਸੀਂ ਗਲੀ ਸਾਰੀ ਸਾਫ਼ ਹੋ ਗਈ, ਉੱਧਰ ਕੈਮਰਾ ਮਾਰ ਕੇ ਦੇਖੋ ਮਾੜਾ ਜਿਹਾ, ਸਾਫ਼ ਹੋ ਗਿਆ ਸਾਰਾ, ਬਹੁਤ ਵਧੀਆ।
ਠੀਕ ਠੀਕ।